ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਅੱਜ ਆਪਾਂ ਬਾਈ ਅਗਸਤ ਨੂੰ ਵੀਡੀਓ ਕਵਰ ਕਰ ਰਹੇ ਹਾਂ ਆਪਣੇ ਫਾਰਮ ਤੋਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਅੱਜ ਇੱਕ ਕ੍ਰਾਸ ਅੰਗ ਦੇ ਵਿੱਚ ਤੁਹਾਨੂੰ ਆਪਾਂ ਬੱਸੀ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਦੂਜਾ ਸੂਆ ਬੱਸੀ ਸੂਈ ਆ, ਬੱਸੀ ਨੂੰ ਇਹਨੇ ਜਨਮ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ, ਤੇ ਜੇਰ ਇਹਦੀ ਪ੍ਰੋਪਰ ਪੈ ਚੁੱਕੀ ਆ। ਸੋ ਪਹਿਲੇ ਸੂਏ ਨੇ ਅਠਾਰਾਂ ਉੱਨੀ ਲੀਟਰ ਦੁੱਧ ਦਿੱਤਾਗਾ। ਤੋਰ ਕੇ ਦਿਖਾ ਪੁੱਤ। ਸੋ ਖਾਣ ਪੀਣ ਨੂੰ ਤੁਸੀਂ ਦੇਖ ਸਕਦੇ ਹੋ ਫੁੱਲ ਚਾਰੂ ਆ। ਅੱਜ ਸਵੇਰ ਬਾਈ ਤਰੀਕ ਨੂੰ ਚਾਰ ਵਜੇ ਦੀ ਡਿਲੀਵਰੀ ਹੋਈ ਆ, ਤੁਸੀਂ ਦੇਖ ਸਕਦੇ ਹੋ ਬਾਈ ਤਰੀਕ ਨੂੰ ਚਾਰ ਵਜੇ ਡਿਲੀਵਰੀ ਹੋਈ ਆ ਤੇ ਆਪਾਂ ਸਾਢੇ ਅੱਠ ਇਹਦੀ ਵੀਡੀਓ ਕਵਰ ਕਰ ਰਹੇ ਹਾਂ। ਅਸੀਂ ਲੇਵੇ ਦੀ ਹਵਾਨਾ ਚੈੱਕ ਕਰੋ, ਉੱਨੀ ਵੀਹ ਲੀਟਰ ਦੁੱਧ ਪਲੂਣ ਨੇ ਦਿੱਤਾ ਹੋਇਆਗਾ। ਬਾਕੀ ਤੁਹਾਨੂੰ ਪਤਾ ਵੀ ਕ੍ਰੋਸ ਅੰਗ ਦਾ ਜਿਹੜਾ ਦੁੱਧ ਹੁੰਦਾ ਉਹ ਵੀ ਸੰਘਣਾ ਹੁੰਦਾ ਤੇ ਗਰਮੀ ਵੀ ਘੱਟ ਮਨਾਉਂਦੀਆਂ ਨੇ। ਸੋ ਦੇਖੋ ਜੈਡ ਬਲੈਕ ਰੰਗ ਦੇ ਵਿੱਚ ਆ ਗਈ, ਹਵਾਨਾ ਸੋਹਣਾ ਤਿਆਰ ਕੀਤਾ ਗਾ, ਹਵਾਨੇ ਤੇ ਬੇਣ ਸੋਹਣੀਆਂ ਦਿਖਾਈ ਦਿੰਦੀਆਂ ਨੇ, ਹੱਥੀ ਚਵਾਈ ਵਾਲਾ ਸੋਹਣਾ ਥਾਣਾ, ਲੰਬੀ ਤੋਰ ਦੀ ਉਧਰ ਨੂੰ। ਸੋ ਦੂਜਾ ਸੂਆ ਸੂਈ ਆ, ਚੰਗਾ ਦੁੱਧ ਪਾ ਦੂਗੀ ਚੰਗੀ ਸੇਵਾ ਦੇ ਨਾਲ। ਬਾਕੀ ਇਹਨਾਂ ਦਾ ਦੁੱਧ ਵੀ ਸੰਘਣਾ ਹੁੰਦਾਗਾ। ਘੁਮਾ ਲਾ ਪੁੱਤ, ਲਿਆ ਬੰਨ ਲਾ। ਸੋ ਕ੍ਰੋਸ ਅੰਗ ਦੇ ਵਿੱਚ ਜੈਡ ਬਲੈਕ ਕਾਲੇ ਰੰਗ 'ਚ ਪਿਓਰ 'ਚ ਆ ਗਈ ਇਹ, ਸੋਹਣਾ ਹਵਾਨਾ ਤਿਆਰ ਕੀਤਾਗਾ। ਸੋ ਅੱਗੇ ਮਗਰ ਬੱਛੀ ਨੂੰ ਇਹਨੇ ਜਨਮ ਦਿੱਤਾਗਾ, ਤੁਸੀਂ ਦੇਖ ਸਕਦੇ ਹੋ ਜੈਡ ਬਲੈਕ ਹੀ ਬੱਛੀ ਆ। ਸੋ ਥਣ ਨੇੜ ਤੋਂ ਚੈੱਕ ਕਰਾਣਾ, ਜੇ ਸਾਨੂੰ ਕੱਲਾ ਕੱਲਾ ਨਿਖੜਮਾ ਥਾਣਾ, ਹੱਥੀ ਚੁਆਈ ਵਾਲਾ ਸੋਹਣਾ ਥਾਣਾ, ਬਾਕੀ ਮਿਲਕ ਵੇਨ ਵੀ ਸੋਹਣੀ ਆਉਂਦੀ ਆ। ਇੱਧਰ ਹੱਕ ਦੇ ਪੁੱਤ। ਸੋ ਜਿਹੜੇ ਹਿਸਾਬ ਨਾਲ ਮਾਲਕਾਂ ਨੇ ਦੱਸਿਆਗਾ ਵੀ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ, ਉਹਨਾਂ ਦੁੱਧ ਇਹ ਆਰਾਮ ਦੇ ਨਾਲ ਇਸ ਵਾਰੀ ਪਾ ਦੂਗੀ। ਬਾਕੀ ਲੇਵੇ ਦੀ ਬਣਤਰ ਸੋਹਣੀ ਤੁਸੀਂ ਦੇਖ ਸਕਦੇ ਹੋ, ਫਾੜੀ ਵਾਲਾ ਲੇਵਾਗਾ, ਦੇਖ ਸਕਦੇ ਹੋ ਬੰਦ ਲੇਵੇ ਦੀ ਆ, ਫਾੜੀ ਵਾਲਾ ਲੇਵਾਗਾ। ਸੋ ਦੇਖ ਸਕਦੇ ਹੋ ਠੰਡੀ ਸੀਲ ਪੂਰੀ ਆ, ਨਿਆਣਾ ਪਾਓ ਨਾ ਪਿਆਓ ਇੱਦੀ ਬੰਦਾ ਆਪਣਾ ਨੀਚੇ ਬਹਿ ਗਿਆ। ਦੇਖੋ ਠੰਡੀ ਸੀਲ ਪੂਰੀ ਆ। ਕ੍ਰੋਸ ਅੰਗ ਦੇ ਵਿੱਚ ਐ ਹੁੰਦਾ ਵੀ ਪਸ਼ੂ ਠੰਡਾ ਸੀਲ ਹੋਵੇ, ਉਹਦੀ ਮੰਨ ਕੇ ਚੱਲੋ ਵੀ ਇੱਕ ਵਧੀਆ ਹੁੰਦੀ ਆ ਵੀ ਐਂ ਕਰ ਵੀ ਦੁੱਧ ਵਧੀਆ ਹੁੰਦਾ, ਨਾਲੇ ਕ੍ਰੋਸ ਪਸ਼ੂ ਠੰਡਾ ਹੁੰਦਾ ਗਾ। ਇਹ ਮਤਲਬ ਪਸ਼ੂ ਦੀ ਬਰੀਡ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਲੇਵਾ ਸੋਹਣਾ ਤਿਆਰ ਕੀਤਾ, ਠੰਡੀ ਸੀਲ ਪੂਰੀ ਆ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਬੈੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।